ਹਰ ਮਗਾ ਸੱਦੇ ਹੀ ਬੋਲਦਾ ਹਾਂ ਭਾਈ ਕੈਸਟਾ ਸੀੜੀਆਂ ਚ ਵੀ ਨਹੀਂ ਬੋਲਦਾ ਸੀ ਮੈਂ ਜਦੋਂ ਹੋਵੇ ਨਾ ਮੈਨੂੰ ਕੋਈ ਡਰ ਹੋਵੇ ਮੈਂ 1 ਰੁਪਿਆ ਖਾਤਾ ਹੋਵੇ ਮੈਨੂੰ ਈਡੀ ਦਾ ਡਰ ਹੋਵੇ ਮੈਨੂੰ ਕੋਈ ਮੇਰੇ ਤੇ ਆਹ ਲਾ ਦੇਣਗੇ ਸੀਵੇ ਲਾ ਲਓ ਕੀ ਲਾऊं ਲੱਭੋਂਗੇ ਮਤਲਬ ਪਾਰਲੀਮੈਂਟ ਚ ਬੋਲਦਾ ਸੀ ਮੈਂ ਕਿਹਾ 15 ਲੱਖ ਕੀ ਰਕਮ ਲਿਖਤਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਕਾਲੇ ਹਨ ਦੇ ਬਾਰੇ ਮੈਂ ਸੋਚਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਹਰ ਬਾਤ ਹੀ ਝੂਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਈ ਉਹ ਮਾਰੇ ਗੱਪ ਮਾਰੇ ਆਉਂਦੀ ਹੈ ਜੋ ਲੱਗਦਾ ਡੜੇ ਗੱਪ ਮਾਰਨ ਯਾਰ ਕੋਈ ਤਾਂ ਸੱਚ ਬੋਲੋ ਦੇਸ਼ ਦੇ ਲੋਕਾਂ ਨਾਲ ਯਾਰ ਕੋਈ ਤਾਂ ਸੱਚ ਬੋਲੋ ਕਦੇ ਧਰਮ ਦੇ ਨਾਂ ਤੇ ਨਫ਼ਰਤ ਦੇ ਨਾਂ ਤੇ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਵਾਲ ਖਿਡਾਉਣੇ ਵੇਂਦਾਏ ਤੱਕ ਕੀ ਹੋਇਆ ਆਪੇ ਤਰ ਜਾਵੇਗਾ ਤੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਤ ਤਾਂ ਪੈ ਗਈ ਇਹਨਾਂ ਤੇ ਪਰ ਕੋਈ ਗੱਲ ਨਹੀਂ ਕਈ ਵਾਰੀ ਦੁੱਖੀ ਕੰਮ ਆਉਂਦੀ ਐ ਉਦੋਂ ਮੈਂ ਕਹਿੰਦੇ ਆ ਨਾ ਕਿ ਲੱਖ ਰੁਪਈਆ ਜਿਹੜਾ ਉਹਦੇ ਬਾਰੇ ਕਿਹਾ ਕਿਸੇ ਨੇ ਕਹਿੰਦਾ ਵੀ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਵੈਂਦਾ ਮੰਨੇ ਕਿ 1 ਕਿ ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜਰਾ ਸੋਚ ਕੇ ਦੇਖੋ ਜੇ ਲੱਖ ਚ ਰੁਪਈਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ ਉਹ ਵੀ 99000 99000 ਬਣ ਜਾਂਦਾ ਫਿਰ ਇਸ ਕਰਕੇ ਰੁਪਈਏ ਦੀ ਵੀ ਵੈਲਿਊ ਹੈ ਵੈਲਿਊ ਹੈ ਹਰ ਬੰਦੇ ਦੀ ਵੈਲਿਊ ਹੈ ਦੋ ਸਾਲਾਂ ਚ ਕਦੇ ਤੁਸੀਂ ਮੇਰੇ ਮੂੰਹੋਂ ਸੁਣਿਆ ਮੈਂ ਰੋਜ਼ ਕਿਧਰ ਕਿਤੇ ਹੁੰਨਾ ਕਦੇ ਵੀ ਕਾਰੀ ਮੇਰੇ ਮੂੰਹੋਂ ਕਦੇ ਭਾਸ਼ਣ ਜਾਂ ਕਿਤੇ ਪ੍ਰੈਸ ਕਾਨਫਰੈਂਸ 'ਚ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ ਨਾ ਕਿਉਂ ਖਾਲੀ ਹੈ ਭਾਈ ਲੋਕਾਂ ਵਾਸਤੇ ਕਦੇ ਖਜ਼ਾਨਾ ਨਹੀਂ ਖਾਲੀ ਹੁੰਦਾ ਬੰਦੇ ਦੀ ਨੀਅਤ ਖਾਲੀ ਹੁੰਦੀ ਹੈ ਇਹਨਾਂ ਦੀ ਨੀਤਾਂ ਖੋਖਾ ਖਾਲੀ ਸੀਗੇ ਉਹਨਾਂ ਕਦੇ ਕਹੇ ਹੈ ਹੀ ਨਹੀਂ ਵੀ ਖਜ਼ਾਨਾ ਭਰਿਆ ਹੋਇਆ ਖਜ਼ਾਨਾ ਖਾਲੀ ਜਿਹੜਾ ਹੁੰਦਾ ਸੀ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਮੈਂ ਕਿ ਜਿਹੜਾ ਹੈ ਹੀ ਖਾਲੀ ਉਹਨੂੰ ਖਜ਼ਾਨਾ ਕੋ ਕਹਿੰਦੇ ਉਹਨੂੰ ਪੀਪਾ ਕਹੋ ਉਹ ਖਾਲੀ ਨੂੰ ਖਜ਼ਾਨਾ ਕਿਵੇਂ ਕਹਦੇਗੇ ਫਿਰ ਪਰ ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ ਹੈ ਦੇਖੋ ਇਹ ਕੀ ਕਰਦੇ ਆ ਇੱਕ ਇਹ ਭਾਜੀਪੀ ਵਾਲਾ ਖਾਸ ਤੌਰ ਤੇ ਹੁੰਦੇ ਐ ਵੀ ਇਹਨੂੰ ਇਹਦੇ ਐਮ.ਐਲ.ਏ ਤੋੜ ਲੋ ਇਹਦੇ ਐਮ.ਪੀ ਤੋੜ ਲੋ ਇਹਨੂੰ ਪੈਸੇ ਦੇ ਦੋ ਲਾਲਚ ਦੇ ਦੋ ਆ ਚੰਡੀਗੜ੍ਹ ਕੀ ਹੋਇਆ ਦੇਖਿਆ ਤੁਸੀਂ ਚੰਡੀਗੜ੍ਹ ਦੇ ਮੇਹਰ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖਿਆ 36 ਵੋਟਾਂ ਗਿਣੀਆਂ 36 ਤੇ ਵੋਟਾਂ ਕਿਵੇਂ ਗਿੜ ਰਿਆ ਸੀ ਉਹ ਜਿਹੜਾ ਇਹਨਾਂ ਦਾ ਅਫਸਰ ਸੀਗਾ ਇਹਨਾਂ ਦਾ ਅਫਸਰ ਕਹਦਾ ਇਹਨਾਂ ਦਾ ਬਰਕਰੀ ਸੀਗਾ ਬੀਜੇਪੀ ਦਾ ਵੋਟ ਕਾ ਆੜੜੇ ਕੈਮਰੇ ਲੱਗੇ ਹੋਏ ਨੇ ਉਪਰ ਆਇਆ ਹੁੰਦਾ ਨਾ 100 ਦਿਨ ਚੋਰ ਦਾ ਇੱਕਦਮ ਸਾਧ ਦਾ ਕਿਤੇ ਉਸ ਦਿਨ ਸਾਧ ਦਾ ਸੀ ਕਿਤੇ ਕੁਦਰਤੀ ਐਂ ਬੋਟਾਂ ਐ ਕਰਕੇ ਖਰਾਬ ਬੋਟ ਤੇ ਨਾ ਕਾਟਾ ਮਾਰ ਕੇ ਖਰਾਬ ਕਰਕੇ ਨਾਲੇ ਐਂ ਦੇ ਦੇ ਸੀ ਕੈਮਰਾ ਤਾਂ ਚੱਲਦਾ ਐਨਾ ਵਧੀਆ ਵੀ ਐਕਟਰ ਹੈ ਨਹੀਂ ਸੀ ਉਹ ਉਹ ਤੋਂ ਗੱਲ ਬਣੀ ਨਹੀਂ ਐਂ ਕਰਕੇ ਉਹ 36 ਵੋਟਾਂ ਚੋਂ 8 ਵੋਟਾਂ ਕੈਨਸਲ ਕਰਤੀਆਂ 8 ਦੀ 8 ਆਮਾ ਦੀ ਪਾਰਟੀ ਦੀਆਂ ਜੋ 8 ਪੈਂਦੀਆਂ ਨੇ ਸਾਡਾ ਮਿਹਰਬਾਨ ਦਾ ਅਸੀਂ ਸੁਪਰੀਮ ਕੋਰਟ ਚਲੇ ਗਏ ਚੀਫ ਜਸਟਿਸ ਆਫ ਇੰਡੀਆ ਨੇ ਬੁਲਾਇਆ ਕਹਿੰਦੇ ਆ ਜਾ ਤੂੰ ਐ ਕਿਉਂ ਲਾਇਆ ਸੀ ਮੋਹਰਾ ਕਹਿੰਦੇ ਉਹ ਖਰਾਬ ਸੀ ਪਹਿਲੀ ਤਾਂ ਲਾਈਆਂ ਸੀ ਮੈਂ ਕਹਿੰਦਾ ਲਿਆ ਕੱਢ ਕੇ ਦਿਖਾ ਉਸੇ ਤੋਂ ਗਨਵਾਈਆਂ ਕਹਿੰਦਾ ਦੇਖ ਕੀ ਖਰਾਬੀ ਐ ਇੱਥੇ ਚਲ ਗਏ ਉਹਥੇ ਡਿਕਲੇਅਰ ਕੀਤਾ ਕਿ ਮੇਅਰ ਚੰਡੀਗੜ੍ਹ ਦਾ ਆਮ ਆਦਮੀ ਪਾਰਟੀ ਦਾ ਹੋਊਗਾ ਐ ਹੁੰਦਾ ਉਹ ਯਾਰ ਤੁਸੀਂ ਜਿਤਨੋਂ ਵੋਟਰਾਂ ਹੀ ਜਿਤਨੋਂ ਕਦੋਂ ਅਸੀਂ ਫਤਵਾ ਮੋਦੀ ਸਾਹਿਬ ਨੂੰ ਫਤਵਾ ਮਿਲਿਆ ਸਿਰਮੱਥਿਆ ਜੀ ਇੱਥੇ ਕਿਹੜੀ ਗੱਲ ਹੈ ਲੋਕਾਂ ਦਾ ਫਤਵਾ ਤੁਸੀਂ ਵੋਟਰਾਂ ਹੀ ਜਿੱਤ ਲੋ ਆ ਗਿਣਤੀਆਂ ਮਿੰਟੀਆਂ ਰਾਹੀਂ ਤਾਂ ਨਾ ਜਿੱਤੋ ਨਾ ਕਿ ਉਹਦੀਆਂ ਵੋਟਾਂ ਕੱਟ ਦੋ ਇਹਦੀਆਂ ਗਿਣ ਲਓ ਇਹਦੀਆਂ ਕਢਾ ਦੋ ਇਹਦੀਆਂ ਹਟਾ ਦੋ ਇਹਦੀਆਂ ਕੈਂਸਲ ਕਰ ਦੋ ਇਹ ਤਾਂ ਗਲਤ ਹੋ ਗਿਆ ਨਾ ਜੀਵਨ ਰੁੱਖ ਨੂੰ ਹੱਥੀ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਵਾਲ ਖਿਡਾਉਣੇ ਵੇਂਦਾ ਇਹ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਟੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਜੱਕੇ ਨਾ ਮਾਰੋ ਇਹ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਦਤ ਆ ਪੈ ਗਈ ਇਹਨਾਂ ਪਰ ਕੋਈ ਗੱਲ ਨਹੀਂ ਕਈ ਵਾਰੀ ਦੁੱਖੀ ਕੰਮ ਆਉਂਦੀ ਹੈ ਉਦੋਂ ਮੈਂ ਕਹਿੰਦੇ ਆ ਨਾ ਕਿ ਲੱਖ ਰੁਪਈਆ ਜਿਹੜਾ ਉਹਦੇ ਬਾਰੇ ਕਿਹਾ ਕਿਸੇ ਨੇ ਕਹਿੰਦਾ ਵੀ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਵੰਦਾ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਵੰਦਾ ਪਰ ਜਦੋਂ ਸੋਚ ਕੇ ਦੇਖੋ ਜੇ ਲੱਖ ਚੋਂ ਰੁਪਈਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ 59999 ਬਣ ਜਾਂਦਾ ਫਿਰ ਇਸ ਕਰਕੇ ਰੁਪਈਏ ਦੀ ਵੀ ਵੈਲਿਊ ਹੈ ਵੈਲਿਊ ਹੈ ਹਰ ਬੰਦੇ ਦੀ ਵੈਲਿਊ ਹੈ VOTER ਕਾਰਡ ਜਿਹੜਾ ਤੁਹਾਡੇ ਕੋਲ ਹੈਗਾ ਨਾ ਸ਼ਹੀਦ ਆਜ਼ਮ ਭਗਤ ਸਿੰਘ ਲਾਲਾ ਲਾਜਪਤ ਰਾਏ ਜੀ ਮਦਨ ਲਾਲ ਢੀਂਗਰਾ ਹੁੜੀ ਚੰਦਰ ਸ਼ਕਰ ਯਾਦ ਹੋ ਜਾਂਦੇ ਖੂਨ ਨਾਲ ਲਿਖਿਆ ਹੋਇਆ ਉਹ ਉਹਨਾਂ ਨੇ ਲੈ ਕੇ ਦਿੱਤਾ VOTER ਕਾਰਡ ਆਪਾਂ ਨੂੰ ਐਵੇਂ ਨਾ ਫੜਾ ਦੇ ਕਰੋ ਇੱਧਰ ਉੱਧਰ ਉਹਦੀ ਕੀਮਤ ਸਮਝਿਓ ਚੰਗੇ ਬੰਦਿਆਂ ਨੂੰ ਚੁਣੋ ਤਾਂ ਤੁਹਾਨੂੰ ਪੈਸੇ ਲੈ ਕੇ ਵੋਟ ਪਾਉਣੀ ਇੱਕ ਵਾਰੀ ਪੈਸੇ ਲੈ ਲੈਣਗੇ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦ ਲੂ 5 ਸਾਲ ਤੁਹਾਨੂੰ ਵੇਚੂ ਆ ਹੁਣ ਤੁਸੀਂ ਬਿਜਲੀ ਦੇ ਬਿੱਲ ਨੇ ਇਹਦਾ 5000 ਆਉਂਸੀ ਕਿ 7000 ਆਉਂਸੀ ਦੇਖਿਆ ਫਿਰ 90% ਘਰਾਂ ਨੂੰ ਬਿਜਲੀ ਫਰੀ ਆਉਂਦੀ ਹੈ ਆਉਂਦੀ ਹੈ ਨਾ ਉਹੀ ਤਾਰਾਂ ਨੇ ਉਹੀ ਪਲੱਗ ਨੇ ਉਹੀ ਜੈਂਪਰ ਨੇ ਉਹੀ ਟਰਾਂਸਫਰ ਨੇ ਹੁਣ ਕਿਵੇਂ ਆਉਂਦੀ ਹੈ ਆਉਂਦੀ ਹੈ ਬਿਜਲੀ ਫਰੀ ਸਾਨੂੰ ਘਰ ਨਹੀਂ ਆਉਂਦੀ ਹੈ ਦਿੱਲੀ ਚ ਕੀਤੀ ਹੈ ਨੀਅਤ ਸਾਫ ਹੈ ਅਸੀਂ ਬਿਜਲੀ ਵਾਲਿਆਂ ਤੋਂ ਪੈਸੇ ਨਹੀਂ ਖਾਂਦੇ ਕੰਪਨੀ ਵਾਲਿਆਂ ਤੋਂ ਅਸੀਂ ਆਪਦੀ ਕੋਲੇ ਦੀ ਖਾਨ ਚਲਾ ਲਈ 4 ਖੰਡ ਵਾਲੀ ਪੰਜਾਬ ਦੀ 2015 ਤੋਂ ਬੰਦ ਪਈ ਸੀ 2022 ਚ ਆ ਕੇ ਚਲਾਈ ਹੈ ਜੀ ਪਛਵਾੜਾ ਕੋਲ ਮਾਈਨ ਹੈ ਪਛਵਾੜਾ ਚ ਉੱਥੇ ਇੱਕ ਸ਼ਹਿਰ ਹੈ ਉੱਥੇ ਕੋਲਾ ਨਿਕਲਦਾ ਹੈ ਉੱਥੇ ਪੰਜਾਬ ਦੀ ਕੋਲੇ ਦੀ ਖਾਨ ਹੈ ਪਹਿਲਾਂ ਬੰਦ ਕਰ ਰੱਖੀ ਸੀ ਕਿਉਂਕਿ ਪ੍ਰਾਈਵੇਟ ਤੋਂ ਲੈਂਦੇ ਸੀ ਪੈਸੇ ਲੈਂਦੇ ਸੀ ਅਸੀਂ ਆਪਦੀ ਖਾਨ ਚਲਾ ਲਈ ਤਾਂ ਹੀ ਥਰਮਲ ਪਲਾਂਟ ਕੀਤੇ ਆਪਾਂ ਗੋਇੰਦਵਾਲ ਸਾਹਿਬ ਵਾਲਾ ਜਿਹਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਹੈ ਸ੍ਰੀ ਗੁਰੂ ਅਮਰਦਾਸ ਜੀ ਦੀ ਜ਼ਿੰਦਗੀ ਸਲਤਨਪੁਰ ਕਪੜਾ ਗੋਇੰਦਵਾਲ ਸਾਹਿਬ ਵਿਤੀ ਹੈ ਜਿੱਥੇ ਉਹਨਾਂ ਨੇ ਸੱਤੀ ਪ੍ਰਥਾ ਖਤਮ ਕੀਤੀ ਸੀ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ ਸੋ ਉੱਥੇ ਆਪਾਂ ਜਿਹੜਾ ਕੋਲਾ ਆਪਣੇ ਕੋਲੇ ਆਮ ਹੈ ਤੇ ਹੁਣ ਬਿਜਲੀ ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਹੋਊਗੀ ਕਿਉਂਕਿ ਘਰਾਂ ਵਾਲੀ ਤਾਂ ਹੋਊਗੀ ਨਾ ਹੁਣ ਇੰਡਸਟਰੀ ਵਾਲੀ ਵੀ ਸਸਤੀ ਕਰਾਂਗੇ ਜੇ ਇੰਡਸਟਰੀ ਵਾਲੀ ਸਸਤੀ ਕਰਤੀ ਸਾਰਾ ਬੱਦੀ ਸਾਰਾ ਮੱਧ ਪ੍ਰਦੇਸ਼ ਇੱਥੇ ਆ ਜਾਊਗਾ ਇੱਥੇ ਫੈਕਟਰੀਆਂ ਲੱਗਣਗੀਆਂ ਸਾਡੇ 30 ਪੁੱਤਾਂ ਨੂੰ ਕੰਮ ਮਿਲੂਗਾ ਪੁਲਿਸ 'ਚ ਭਰਤੀਆਂ ਚੱਲ ਰਹੀਆਂ ਨੇ ਖੇਡਾਂ ਵਾਲਿਆਂ ਨੂੰ ਪੈਸੇ ਮਿਲ ਰਹੇ ਨੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਜੇ ਤੁਹਾਨੂੰ ਲੱਗਦਾ ਹੈ ਕਿ ਯਾਰ ਆਪਣੇ ਵਰਗੇ ਨਹੀਂ ਪਹਿਲਾਂ ਇੱਥੇ ਕਦੇ ਮੁੱਖ ਮੰਤਰੀ ਆਇਆ ਹੈ ਕਦੇ ਕਦੇ ਇੱਥੇ ਆਇਆ ਨਾ ਜੀ ਮੇਰੇ ਤੜ ਜਿੱਥੇ ਜਾਣਾ ਮੈਂ ਸਟੇਟ ਸੈਕਟਰੀ ਸਭ ਤੋਂ ਪਹਿਲਾਂ ਇਹ ਕਹਿੰਦਾ ਪਹਿਲੀ ਵਾਰ ਹੋਇਆ ਜੀ ਕਿ ਮੁੱਖ ਮੰਤਰੀ ਆਏ ਨੇ ਮੈਂ ਕਿਹ ਪਹਿਲਾਂ ਤਾਂ ਕਿਤੇ ਗਈ ਹੀ ਨਹੀਂ ਯਾਰ ਇਤੇ ਨਹੀਂ ਜਾਂਦੇ ਸੀ ਕਹਿੰਦੇ ਨਾ ਪ੍ਰੋਟੋਕੋਲ ਹੈ ਮੁੱਖ ਮੰਤਰੀ ਨਹੀਂ ਜਾਂਦਾ ਹੁੰਦਾ ਕਿਉਂ ਨਹੀਂ ਜਾਂਦਾ ਹੁੰਦਾ ਤੇ ਮੈਂ ਵੀ ਇਹ ਵੀ ਕਹਤਾ ਮੈਂ ਮੈਂ ਕਹਿਆ ਵੀ ਹੁਣ ਘਰ ਘਰ ਜਾ ਜਾਇਆ ਕਰੋ ਕੰਮ ਕਰਾਉਣ ਜਦੋਂ ਅਸੀਂ ਵੋਟਾਂ ਮੰਗਣ ਆਉਨੇ ਆ ਉਹ ਤਾਂ ਘਰ ਘਰ ਆ ਜੰਨੇ ਆ ਅਸੀਂ ਡੋਰ ਟੂ ਡੋਰ ਜੇ ਵੋਟਾਂ ਮੰਗ ਕੇ ਜਦੋਂ ਜਿੱਤ ਜਾਂਦੇ ਆ ਉਹ ਕਹਿੰਦੇ ਚੰਡੀਗੜ੍ਹ ਆ ਜਾਓ ਚੰਡੀਗੜ੍ਹ ਜਾਣਾ ਸੌਖਾ ਜੀ ਘਟੋ ਘਟ 5-7000 ਰੁਪਏ ਦਾ ਖਰਚਾ ਆ ਆਮ ਨਾਲ ਫਿਰ ਉੱਥੇ ਗਾਂਜ ਦਫ਼ਤਰ ਚ ਕੋਈ ਕੰਮ ਨਾ ਹੋਵੇ ਅਗਲਾ ਘੇੜਾ ਤਾਂ ਫਿਰ ਹੋਰ 5-7000 ਹੋ ਗਿਆ ਬਜਾਏ ਉਸਦੇ ਤੁਹਾਡੇ ਕੰਮ ਜਲੰਧਰ ਹੋਣ ਅਸੀਂ ਬਿਜ਼ਨਸ ਦੇ ਇੰਡਸਟਰੀਅਲ ਸੰਬੰਧਿਤ ਜਿਹੜੇ ਕੰਮ ਨੇ ਜਾਂ ਐਨਓਸੀਆਂ ਨੇ ਉਹਨਾਂ ਦਾ ਇੱਕ ਸੈਂਟਰ ਜਲੰਧਰ ਬਣਾਉਣ ਲੱਗੇ ਆ ਤਾਂ ਕਿ ਅੰਮ੍ਰਿਤਸਰ ਵਾਲੇ ਵੀ ਇੱਥੇ ਆ ਜਾਣ ਇੱਥੇ ਨਾਲ ਗੁਰਦਾਸਪੁਰਾ ਜਲੰਧਰ ਤੋਂ ਕੰਮ ਕਰਾਓ ਆਪਣੇ 10 20 ਕਿਲੋਮੀਟਰ ਜਲੰਧਰ ਇੱਥੋਂ ਜਾਓ ਚੰਡੀਗੜ੍ਹ ਚੰਡੀਗੜ੍ਹੋਂ ਆਓ ਜੇ ਕਿਹੜਾ ਦਵਾਰੇ ਵੱਜ ਗਿਆ ਪਤਾ ਨਹੀਂ ਉੱਥੇ ਰਹਿਣਾ ਪਊਤੀ ਪਤਾ ਨਹੀਂ ਕਿੱਥੇ ਕਿੰਨਾ ਖਰਚਾ ਆਊਗਾ ਕਿਉਂ ਆਊਗਾ ਬਈ ਵਪਾਰੀ ਹੈ ਵਪਾਰੀ ਜਿਹੜਾ ਆਪਦਾ ਕੰਮ ਕਰਦਾ ਹੈ ਸਰਕਾਰ ਨੂੰ ਟੈਕਸ ਦਿੰਦਾ ਹੈ ਰੋਜ਼ਗਾਰ ਦਿੰਦਾ ਤੁਸੀਂ ਕਿਉਂ ਉਹਨੂੰ ਚੋਰ ਕਹਿੰਦੇ ਹੋ ਸਮਝਦੇ ਹੋ ਉਹਨੂੰ ਸੋ ਅਸੀਂ ਤੁਹਾਡੇ ਸਾਰੇ ਕਦਰ ਕਰਾਂਗੇ ਤੇ ਸਹੂਲਤਾਂ ਬਰਾਬਰ ਦੀਆਂ ਮਿਲਣਗੀਆਂ ਜੇ ਮਜ਼ਦੂਰ ਤਰੱਕੀ ਕਰੂਗਾ ਕਿਸਾਨ ਤਰੱਕੀ ਕਰੂਗਾ ਦੁਕਾਨਦਾਰ ਤੱਕੀ ਕਰੂਗਾ ਛੋਟਾ ਵਪਾਰੀ ਤੱਕੀ ਕਰੂਗਾ ਵੱਡਾ ਵਪਾਰੀ ਤਰੱਕੀ ਕਰੂਗਾ ਸਾਈਕਲ ਹੈ ਸਾਰਾ ਇਹ ਇੱਕ ਤਾਂ ਸਾਰਾ ਸਮਾਜ ਤਰੱਕੀ ਕਰੂਗਾ ਔਰ ਜਿੱਦੋਂ ਤਰੱਕੀ ਹੋਗੀ ਪੰਜਾਬ ਨੰਬਰ 1 ਸੂਬਾ ਬਣੂਗਾ ਔਰ ਜਦੋਂ ਪੰਜਾਬ ਨੰਬਰ ਸੂਬਾ ਬਣੂਗਾ ਨਾ ਉਦੋਂ ਫਿਰ ਦੇਸ਼ ਨੰਬਰ 1 ਬਣੂਗਾ ਦੁਨੀਆ 'ਚ ਪੰਜਾਬ ਤੋਂ ਬਿਨਾ ਨਹੀਂ ਬਣ ਸਕਦਾ ਸੋ ਸਾਨੂੰ ਪੰਜਾਬ ਵਾਲਿਆਂ ਨੂੰ ਸਾਨੂੰ ਸਾਡੇ ਮਾਲਵੇ ਵਿੱਚ ਕਹਿੰਦੇ ਬੀਂਡੀ ਵਾਲਾ ਜਿਹੜਾ ਰੱਸਾ ਕੱਸੀ ਦਾ ਮੈਚ ਹੁੰਦਾ ਨਾ ਜਿਹੜਾ ਸਭ ਤੋਂ ਮੂਰੇ ਲੱਗਿਆ ਹੁੰਦਾ ਜਿਹਦੇ ਲੱਕ ਤੇ ਬੰਨੇ ਹੁੰਦਾ ਉਹਨੂੰ ਬੀਂਡੀ ਵਾਲਾ ਕਹਿੰਦੇ ਨੇ ਪੰਜਾਬ ਮੂਰੇ ਲੱਗਣ ਵਾਲਾ ਚਾਹੇ ਯਾਦੀ ਦੀ ਲੜਾਈ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਚਾਹੇ ਜਿਹੜੇ ਮਰਜ਼ਾ ਕੋਈ ਮਰਜ਼ੀ ਕੋਈ ਨਵੀਂ ਕ੍ਰਾਂਤੀ ਹੋਵੇ ਪੰਜਾਬ ਸਭ ਤੋਂ ਪਹਿਲਾਂ ਮੂਰੇ ਲੱਗਦਾ ਸੋ ਆਪਾਂ ਪੰਜਾਬ ਦੀ ਗਰਦਨ ਝੁਕਣ ਨਹੀਂ ਦੇਣੀ ਇਹਨਾਂ ਦੇ ਆ ਜਿਹੜੇ ਫਿਰਦੇ ਨੇ ਉਹ ਨਾਲ ਤਾਂ ਹਾਰੇ ਹੋਏ ਨੇ ਦੋ ਤਿੰਨ ਤਾਂ ਸਿੱਧੂ ਮੂਦੀ ਆਈ ਤਾਂ ਹਾਰੇ ਹੋਏ ਨੇ ਹਨਾ ਤੇ ਸੁਖਵੀਰ ਵੱਲ ਹੋਰਾਂ ਨੂੰ ਇਹ ਨਹੀਂ ਪਤਾ ਜਿੱਥੇ ਕਿੱਥੋਂ ਆਏ ਆ ਹਨਾ ਤੇ ਇਹ ਤਾਂ ਭੁੱਲੇ ਫਿਰਦਾ ਮਤਲਬ ਤੁਸੀਂ ਇਹ ਦੇਖ ਲਓ ਵੀ ਕਮਲੇ ਹੀ ਹੋਏ ਫਿਰਦੇ ਨੇ ਕੰਧਾਂ 'ਚ ਵੱਜਦੇ ਫਿਰਦੇ ਨੇ ਅਜੇ ਤਾਂ 2 ਸਾਲ ਹੀ ਹੋਏ ਨੇ ਜਿੱਦ ਤੇ ਚੌਥਾ ਸਾਲ ਲੱਗ ਗਿਆ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰ ਲੱਗ ਜਾਣਗੇ ਤਾਂ ਇੰਨਾ ਹਾਲਤ ਖਰਾਬ ਹੈ ਨਾ ਤੇ ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾ ਰਹਿਆਂ ਜਨਾਬ ਬਿਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਪੰਜਾਬ ਦੀ ਗਰਦਨ ਕਦੇ ਝੁਕਣ ਨਹੀਂ ਦੇਣੀ ਪੰਜਾਬ ਦੀ ਗਰਦਨ ਉੱਚੀ ਰੱਖਣੀ ਹੈ ਜੇ ਤੁਹਾਨੂੰ ਲੱਗਦਾ ਹੈ ਸਾਡੇ ਵਰਗੇ ਨੇ ਸਾਡੇ ਜਵਾਕ ਨੇ ਸਾਡੀ ਧੀਆ ਪੁੱਤ ਨੇ ਤੇ ਸਾਡੇ ਹੱਕ ਦੀਆਂ ਗੱਲਾਂ ਕਰਦੇ ਨੇ ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ